ਮਿੰਟ ਫੋਨ ਦੇਖਦਾ ਵਾਂ, ਦੇਖਣ ਤੋਂ ਬਾਅਦ ਜਿਵੇਂ ਮੰਨ ਲਾ ਫੇਸਬੁੱਕ ਹੋ ਗਈ ਦੇਖਦਾ ਵਾਂ, ਤੇ ਉਹਦੇ ਤੇ ਕਈ ਵਾਰ ਤਾਂ ਇਹ ਵੀਡੀਓ ਬਹੁਤ ਚੱਲਦੀਆਂ ਨੇ ਕਿ ਭਈਏ ਭਜਾਓ, ਪੰਜਾਬ ਬਚਾਓ, ਯਾਨੀ ਕਿ ਇਹ ਲਗਾਤਾਰ ਹੀ ਚੱਲਦੀਆਂ ਪਈਆਂ ਨੇ ਇਹ ਵੀਡੀਓ। ਤੇ ਦੂਜੀ ਗੱਲ ਇਹ ਆ ਕਿ ਚਲੋ ਜੇ ਭਈਏ ਮੰਨ ਲਓ ਪੰਜਾਬ ਛੱਡ ਕੇ ਜਾਂਦੇ ਨੇ ਤੇ ਫੇਰ ਪੰਜਾਬ ਆਪਣਾ ਸੇਫ ਆ? ਜੇ ਸੇਫ ਆ ਪੰਜਾਬ ਤਾਂ ਜਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਬਾਕੀ ਦੂਜੀ ਗੱਲ ਇਹ ਆ ਕਿ ਕੀ ਇਹ ਭਈਏ ਆਪਣੇ ਪੰਜਾਬ ਛੱਡ ਕੇ ਚਲੇ ਜਾਣਗੇ? ਨਹੀਂ ਜਾਂਦੇ। ਜਿੱਥੋਂ ਤੱਕ ਮੇਰਾ ਦਿਮਾਗ ਕਹਿੰਦਾ, ਇਹ ਨਹੀਂ ਜਾਣਗੇ ਛੱਡ ਕੇ, ਕਿਉਂਕਿ ਇਹ ਮੇਰਾ ਦਿਮਾਗ ਇਸ ਕਰਕੇ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨ ਲੱਗਿਆ ਕਿ ਮੇਰਾ ਦਿਮਾਗ ਕਾਹਤੋਂ ਇਹਦਾ ਇਸ ਤਰ੍ਹਾਂ ਕਹਿੰਦਾ ਵਾ, ਕਿਉਂਕਿ ਇੱਥੋਂ ਦੇ ਇਹ ਆਪਦੇ ਆਧਾਰ ਕਾਰਡ ਬਣਾ ਚੁੱਕੇ ਆ, ਪੈਨ ਕਾਰਡ ਬਣਾ ਚੁੱਕੇ ਆ, ਹੋਰ ਦੀ ਹੋਰ ਜ਼ਮੀਨਾਂ ਜਾਇਦਾਦਾਂ ਵੀ ਲੈ ਚੁੱਕੇ ਆ, ਇੱਥੇ ਆਪੋ ਆਪਣਾ ਕਾਰੋਬਾਰ ਪੂਰੀ ਤਰ੍ਹਾਂ ਫੈਲਾ ਚੁੱਕੇ ਨੇ। ਬਾਕੀ ਤੁਸੀਂ ਆਪ ਸਮਝਦਾਰ ਹੋ, ਕਿਉਂਕਿ ਮੰਨ ਲਓ ਜੇ ਆਪਣੇ ਤੇ ਹੀ ਲਾ ਲੈਂਦੇ ਆ, ਜੇ ਆਪਾਂ ਕੋਈ ਚੀਜ਼ ਬਣਾਉਂਦੇ ਆ, ਆਪਾਂ ਉਹਨੂੰ ਨਹੀਂ ਛੱਡਦੇ ਜਲਦੀ, ਨਾ ਆਪਾਂ ਜਲਦੀ ਵੇਚਦੇ ਆ, ਨਾ ਛੱਡਦੇ ਆ ਕਿ ਭਾਈ ਕਿ ਨਹੀਂ ਵੇਚਣੀ, ਆਪਾਂ ਕਹਿ ਦਿੰਦੇ ਆ ਕਿ ਨਹੀਂ ਵੇਚਣੀ ਅਸੀਂ। ਤੇ ਬਾਕੀ ਰਹੀ ਗੱਲ ਇਹਨਾਂ ਦੀ, ਤੇ ਇਹ ਸ਼ਾਇਦ ਹੀ ਛੱਡ ਕੇ ਜਾਣ। ਤੇ ਬਾਕੀ ਤੁਸੀਂ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ ਕਿ ਜੇ ਭਈਏ ਜਾਣਗੇ, ਛੱਡ ਕੇ ਜਾਣਗੇ ਕਿ ਨਹੀਂ ਜਾਣਗੇ। ਜਦੋਂ ਆਪਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਾਂਦੇ ਆ ਤਾਂ ਆਪਣੇ ਜਦੋਂ ਪਾਸਪੋਰਟ ਅਪਲਾਈ ਵਗੈਰਾ ਕਰਦੇ ਆ, ਜਾਂ ਮੰਨ ਲਓ ਆਪਣੀ ਬਾਹਰ ਦੀ ਅਪਲਾਈ ਜਦੋਂ ਕਰਦੇ ਆ ਤੇ ਆਪਣੀਆਂ ਬਹੁਤ ਤਰ੍ਹਾਂ ਇੰਟਰਵਿਊਆਂ ਵੀ ਹੁੰਦੀਆਂ ਨੇਗੀਆਂ, ਤੇ ਆਪਣਾ ਜਿਹੜਾ ਕਰੈਕਟਰ ਸਰਟੀਫਿਕੇਟ ਤੱਕ ਵੀ ਦੇਖੇ ਜਾਂਦੇ ਨੇਗੇ। ਤੇ ਜਦੋਂ ਇੱਥੇ ਆਪਣੇ ਪੰਜਾਬ 'ਚ ਆ ਜਾਂਦੇ ਨੇ, ਪੰਜਾਬ 'ਚ ਆਉਣ ਆਧਾਰ ਕਾਰਡ ਨਾਲ ਹੀ ਬਣਾ ਦਿੱਤੇ ਜਾਂਦੇ ਆ। ਤੇ ਆਧਾਰ ਕਾਰਡ ਜਦੋਂ ਬਣਾ ਕੇ ਦਿੰਦੇ ਆ ਤੇ ਇਹਨਾਂ ਦੀ ਕੋਈ ਪੁੱਛ ਪੜਤਾਲ ਨਹੀਂ ਕੋਈ ਪਿੱਛੋਂ ਕਰਦਾ ਕਿ ਪਿੱਛੋਂ ਇਹ ਕੀ ਕਰਦੇ ਆਏ ਨੇ, ਤੇ ਨਾ ਇਹਨਾਂ ਦਾ ਕਰੈਕਟਰ ਕੋਈ ਸਰਟੀਫਿਕੇਟ ਦੇਖਿਆ ਜਾਂਦਾ। ਕਿ ਉੱਥੇ ਤਾਂ ਯੂਪੀ ਬਿਹਾਰ 'ਚ ਤਾਂ ਇਹਨਾਂ ਦੇ ਕੋਲ ਆਧਾਰ ਕਾਰਡ ਹੁੰਦਾ ਹੀ ਹੁੰਦਾ ਵਾ, ਤੇ ਇੱਥੇ ਵੀ ਦੁਬਾਰਾ ਇੱਕ ਹੋਰ ਬਣ ਜਾਂਦਾ ਵਾ। ਤੇ ਬਾਕੀ ਆਪਣਾ ਕਹਿਣ ਦਾ ਮਤਲਬ ਇਹੀ ਆ ਕਿ ਇਹਨਾਂ ਜਦੋਂ ਵੀ ਇਹਨਾਂ ਦਾ ਆਧਾਰ ਕਾਰਡ ਬਣਨਾ ਚਾਹੀਦਾ ਵਾ ਜਾਂ ਬਣਾਉਂਦੇ ਆ ਜਾਂ ਪੈਨ ਕਾਰਡ ਬਣਾਉਂਦੇ ਆ ਜਾਂ ਵੋਟਰ ਕਾਰਡ ਬਣਾਉਂਦੇ ਆ, ਇਹਨਾਂ ਦੀ ਇੰਟਰਵਿਊ ਜ਼ਰੂਰ ਕਰੋ ਤੇ ਇਹਨਾਂ ਦਾ ਕਰੈਕਟਰ ਸਰਟੀਫਿਕੇਟ ਜ਼ਰੂਰ ਦੇਖੋ, ਇਹ ਪਿੱਛੋਂ ਕੀ ਕਰਦਾ ਆ ਵਾ।